ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਨੂੰ ਲਾਗੂ ਕਰਾ ਕੇ ਰਹਾਂਗੇ।
ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਕਿਸਾਨੀ ਹੱਕ ਦੀ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੇ ਆ ਤੇ ਦੂਸਰੇ ਪਾਸੇ ਉਹਨਾਂ ਦੇ ਪਿੰਡ ਦੇ ਵਿੱਚ ਵੀ ਅੱਜ ਸਾਰਾ ਪਿੰਡ ਭੁੱਖ ਹੜਤਾਲ ਤੇ ਬੈਠਾ। ਪਿੰਡ ਵਾਲਿਆਂ ਨੇ ਦੱਸਿਆ ਹੈ ਕਿ ਅੱਜ ਪਿੰਡ ਦੇ ਵਿੱਚ ਕਿਸੇ ਘਰ ਦੇ ਵਿੱਚ ਵੀ ਚੁੱਲ੍ਹਾ ਨਹੀਂ ਜਲਿਆ। ਡੱਲੇਵਾਲ ਸਾਹਿਬ ਦੇ ਪਰਿਵਾਰ ਵਾਲੇ ਸਾਡੇ ਨਾਲ ਆ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਉਹ ਕੀ ਕਹਿਣਾ ਚਾਹੁੰਦੇ ਹੈਗੇ ਆ। ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਪਿੰਦਰ ਸਿੰਘ, ਅ, ਪਿੰਡ ਡੱਲੇਵਾਲਾ, ਵ- ਵਰਕਰ ਇਕਾਈ ਡੱਲੇਵਾਲਾ।
ਕੀ ਕਹਿਣਾ ਚਾਹੁੰਦੇ ਹੋ, ਡੱਲੇਵਾਲ ਸਾਹਿਬ ਦੀ ਤਬੀਅਤ ਦਿਨ ਬ ਦਿਨ ਡਾਊਨ ਹੁੰਦੀ ਜਾ ਰਹੀ ਹੈ ਤੇ ਸਰਕਾਰ ਮੰਨਣ ਨੂੰ ਤਿਆਰ ਨਹੀਂ।
ਅ, ਤਬੀਅਤ ਅਮ, ਜਿਹੜੀ ਡਾਊਨ, ਉਹ ਤਾਂ ਅਕਸਰ ਹੁਣ ਆਪਾਂ ਨੂੰ ਪਤਾ ਕਿ ਪੰਦਰਾਂ ਦਿਨ ਹੋ ਗਏ ਗਲੂਕੋਸ, ਅੰਨ ਦਾ ਦਾਣਾ ਨਹੀਂ ਅੰਦਰ ਗਿਆ, ਗਲੂਕੋਸ ਲੈਵਲ ਵੀ ਡਾਊਨ ਹੋਣਾ ਹਨਾ, ਸ਼ੂਗਰ ਲੈਵਲ ਵੀ ਡਾਊਨ ਹੋਣਾ। ਤਬੀਅਤ ਡਾਊਨ ਹੋਣ ਦਾ ਮਤਲਬ ਕਿ ਆਪਾਂ ਨੂੰ ਸੁਭਾਵਿਕ ਆ ਹਨਾ, ਪਰ ਮੇਨ ਜਿਹੜੀ ਮਤਲਬ ਕਿ ਉੱਥੇ ਦੇਖਣ ਵਾਲੀ ਚੀਜ਼ ਇਹ ਹੈ ਕਿ ਜਿਹੜਾ ਮਤਲਬ ਕਿ ਜਜ਼ਬਾ ਹਨਾ, ਜਜ਼ਬਾ ਇਹ ਜਿਹੇ ਟਾਈਮ ਤੇ ਜਜ਼ਬਾ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ, ਮਤਲਬ ਕਿ ਉਹ ਉਹਨਾਂ ਦਾ ਡੇ ਵਨ ਤੋਂ ਸੇਮ ਚੱਲ ਰਿਹਾ ਹਨਾ। ਜਜ਼ਬਾ ਜਿਹੜਾ ਹੈਗਾ ਉਹ ਨਹੀਂ ਡਾਊਨ ਹੋਣਾ ਚਾਹੀਦਾ। ਸਿਹਤ ਕੋਈ ਨਹੀਂ, ਸਿਹਤ ਵਾਹਿਗੁਰੂ ਕਰਨ ਕਿਰਪਾ, ਉੱਥੋਂ ਜਿੱਤ ਕੇ ਆਉਣ, ਸਿਹਤ ਅਸੀਂ ਇੱਥੇ ਘਰੇ ਲਿਆ ਕੇ ਆਪਦਾ ਤਕੜਾ ਕਰ ਲਾਂਗੇ, ਕੋਈ ਚੱਕਰ ਨਹੀਂ ਉਹਦਾ।
ਉਪ ਰਾਸ਼ਟਰਪਤੀ ਜੀ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਅਹ ਅਸੀਂ ਬੜਾ ਸਨਮਾਨ ਕਰਦੇ ਹਾਂ ਸਾਡੇ ਦੇਸ਼ ਦੇ ਉਪ ਰਾਸ਼ਟਰਪਤੀ ਜੀ ਦਾ। ਉਹਨਾਂ ਨੇ ਇੱਕ ਹਾਅ ਦਾ ਨਾਅਰਾ ਮਤਲਬ ਕਿ ਮਾਰਿਆ, ਪਰ ਦੇਖੋ ਉੱਥੇ ਨਾਲ ਨਾਲ ਦੀ ਨਾਲ ਜੇ ਆਪਾਂ ਦੇਖੀਏ ਤਾਂ ਇੱਕ ਹਿਟਲਰ ਦੀ ਤਰ੍ਹਾਂ ਉਹਨਾਂ ਨੇ ਆਪਦੇ ਉਪ ਰਾਸ਼ਟਰਪਤੀ ਦੇ ਬਿਆਨ ਨੂੰ ਵੀ ਅਣਗੌਲਿਆ ਕਰਤਾ। ਅਹ ਉਹਨਾਂ ਨੂੰ ਵੀ ਮਤਲਬ ਕਿ ਨਾ ਬਰਾਬਰ ਇੱਕ ਇੰਪੋਰਟੈਂਸ ਦਿੱਤੀ ਗਈ ਉਹਨਾਂ ਦੇ ਬਿਆਨ ਨੂੰ। ਅਹ ਉਹ ਦੇਖਣ ਤੇ ਬੜੀ ਮੰਦਭਾਗੀ ਮਤਲਬ ਕਿ ਇਹ ਮੈਨੂੰ ਲੱਗਦਾ ਕਿ ਗੱਲ ਆ ਕਿ ਇੱਕ ਰਾਸ਼ਟਰਪਤੀ ਸੁਪਰੀਮੋ ਹੁੰਦਾ ਹਨਾ, ਉਹਨਾਂ ਦੇ ਮਤਲਬ ਕਿ ਇੱਕ ਨਾ ਜਿੰਨੀ ਇੰਪੋਰਟੈਂਸ ਵੀ ਨਾ ਦੇਣੀ ਐਡੀ ਗੱਲ ਨੂੰ ਕਿ ਕੋਈ ਕਿਸੇ ਇੱਕ ਪਾਰਟੀਕੂਲਰ ਵਿਸ਼ੇਸ਼ ਵਿਅਕਤੀ ਨੂੰ ਨਹੀਂ ਉਹਨਾਂ ਨੇ ਕਿਹਾ, ਇੱਕ ਸਮੁਦਾਇ ਆ ਜਿਨ੍ਹਾਂ ਨੂੰ ਉਹਨਾਂ ਨੇ ਮਤਲਬ ਕਿ ਮਤਲਬ ਕਿ ਅਹ, ਗੱਲ ਕੀਤੀ ਸੀ ਜਿਨ੍ਹਾਂ ਬਾਰੇ, ਉਹਨਾਂ ਦੀ ਗੱਲ ਨੂੰ ਇੰਨਾ ਮਤਲਬ ਕਿ ਅਣਗੌਲਿਆਂ ਕਰ ਦੇਣਾ ਤਾਂ ਇੱਕ ਮਤਲਬ ਕਿ ਐਂ ਲੱਗਦਾ ਕਿ ਜੇ ਕੋਈ ਮੰਨ ਲਓ ਆਮ ਇਨਸਾਨ ਜਾਂ ਮਤਲਬ ਕਿ ਛੋਟਾ ਇਨਸਾਨ ਕੋਈ ਉੱਠ ਕੇ ਗੱਲ ਕਵੇ ਤਾਂ ਫਿਰ ਉਹ ਤਾਂ ਅਹ, ਕਿਸੇ ਨੂੰ ਮਤਲਬ ਕਿ ਸੁਣ ਸੁਣ ਹੀ ਨਹੀਂ ਸਕਦਾ। ਉਹ ਫਰੀਡਮ ਟੂ ਸਪੀਚ ਜਾਂ ਫਰੀਡਮ ਟੂ ਪ੍ਰੋਟੈਸਟ ਵਾਲੀਆਂ ਗੱਲਾਂ ਨੂੰ ਤਾਂ ਮਤਲਬ ਕਿ ਆਪਾਂ ਜਮਾਂ ਸਰਕਾਰ ਨੇ ਛਿੱਕੇ ਤੇ ਟੰਗ ਰੱਖਿਆ।
ਪਿੰਡ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ?
ਪਿੰਡ ਵੱਲੋਂ ਤੁਸੀਂ ਦੇਖਿਓ ਮਤਲਬ ਕਿ ਅਸੀਂ ਬਿਆਲੀ ਤਾਂ ਇਕੱਲੇ ਇੱਕ ਮਤਲਬ ਕਿ ਅਹ, ਕਿਸਾਨ ਆ ਜਿਹੜੇ ਸਾਡੇ ਵੀਰ ਆ, ਉਹਨਾਂ ਨੇ ਆਪਦਾ ਅੱਜ ਭੁੱਖ ਹੜਤਾਲ ਕੀਤੀ ਆ, ਵਿੱਚ ਸਾਡੇ ਇੱਕੀ ਬਾਈ ਬੀਬੀਆਂ ਭੈਣਾਂ ਵੀ ਨੇ।
ਜੀ ਵੀ ਹੈ।
ਅਹ ਇਹ ਸਪੋਰਟ ਜੇ ਆਪਾਂ ਕਹੀਏ ਤਾਂ ਇਸ ਟਾਈਮ ਤੇ ਜਿਹੜਾ ਮਤਲਬ ਕਿ ਆਪਾਂ ਇੱਕ ਮੋਰਲ ਸਪੋਰਟ, ਇੱਕ ਉਹਨਾਂ ਨੂੰ ਖੁਰਾਕ ਦੀ ਤਰ੍ਹਾਂ ਜੋ ਲੱਗੂਗੀ ਹਨਾ, ਉਹ ਮੋਰਲ ਸਪੋਰਟ ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਮਤਲਬ ਕਿ ਉਹਨਾਂ ਨੂੰ ਇਸ ਟਾਈਮ ਸਭ ਤੋਂ ਜ਼ਿਆਦਾ ਜ਼ਰੂਰਤ ਆ ਹਨਾ, ਕਿ ਉਹਨਾਂ ਦਾ ਪਿੰਡ ਆ ਜਿਹੜਾ ਉਹ ਉਹਨਾਂ ਦੀ ਪਿੱਠ ਤੇ ਉਹਨਾਂ ਦੇ ਨਾਲ ਹਮੇਸ਼ਾ ਵਾਸਤੇ ਉਹਨਾਂ ਦੇ ਨਾਲ ਖੜਾ। ਅਹ ਇਹ ਨਾਲ ਦੀ ਨਾਲ ਅਸੀਂ ਇੱਕ ਇਹ ਨਹੀਂ ਗੱਲਾਂ, ਇਹ ਅਸੀਂ ਸੰਕੇਤਕ ਤੌਰ ਤੇ ਅਸੀਂ ਇਹ ਜਿਹੜਾ ਕੀਤਾ, ਇਹ ਅਸੀਂ ਸਰਕਾਰਾਂ ਨੂੰ ਜਾਂ ਮਤਲਬ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਇਹ ਦੱਸਣਾ ਚਾਹਾਂਗੇ ਕਿ ਜੇ ਅਸੀਂ ਮਤਲਬ ਕਿ ਆਪਦੀ ਜਥੇਬੰਦੀ ਦੀ ਕਾਲ ਤੇ ਇਹ ਕਰ ਸਕਦੇ ਹਾਂ, ਆਪਦੇ ਆਪ ਨੂੰ ਮਤਲਬ ਕਿ ਇੱਕ ਤਰ੍ਹਾਂ ਦਾਅ ਤੇ ਲਾਉਣ ਨਾਲ ਹਨਾ, ਅਸੀਂ ਦਾਅ ਤੇ ਲਾ ਸਕਦੇ ਹਾਂ, ਤਾਂ ਅਸੀਂ ਆਪਦੀ ਜਥੇਬੰਦੀ ਦੀ ਕਾਲ ਤੇ ਇਸ ਤੋਂ ਵੱਡੇ ਹਾਰਸ਼ ਕਾਲਾਂ ਜਿਹੜੀਆਂ ਵੀ ਆਉਣਗੀਆਂ, ਅਸੀਂ ਉਹਨਾਂ ਨੂੰ ਵੀ ਆਪਦੇ ਪਿੰਡ ਤੇ, ਆਪਦੇ ਪਿੰਡੇ ਤੇ, ਆਪਦੇ ਪਿੰਡ ਨਾਲ ਹੂ ਬਹੂ ਉਵੇਂ ਹੀ ਨਿਭਾਵਾਂਗੇ।
ਭੈਣ ਜੀ, ਪਤਾ ਲੱਗਾ ਵੀ ਪਿੰਡ ਦੇ ਵਿੱਚ ਅੱਜ ਚੁੱਲ੍ਹਾ ਤੱਕ ਨਹੀਂ ਚੱਲਿਆ, ਕੀ ਕਹਿਣਾ?
ਹਾਂਜੀ ਹਾਂਜੀ, ਦੇਖੋ, ਇਹ ਜਥੇਬੰਦੀ ਦੀ ਕਾਲ ਸੀਗੀ, ਹਨਾ? ਆਪਾਂ ਕਹਿ ਸਕਦੇ ਹਾਂ ਡੱਲੇਵਾਲ ਸਾਹਿਬ ਦੀ ਕਾਲ ਨਹੀਂ ਕਹਿ ਸਕਦੇ, ਜਥੇਬੰਦੀ ਦੀ ਕਾਲ ਆਪਾਂ ਕਵਾਂਗੇ। ਉਹਨਾਂ ਨੂੰ ਤਾਂ ਸ਼ਾਇਦ ਹਾਲੇ ਪਤਾ ਵੀ ਨਹੀਂ ਹੋਣਾ। ਤੇ ਜਿਵੇਂ ਜਥੇਬੰਦੀ ਦੀ ਕਾਲ ਆਈ ਸੀ, ਹੂ ਬਹੂ ਪਿੰਡ ਨੇ ਉਸੇ ਤਰ੍ਹਾਂ ਨਿਭਾਇਆ, ਹਨਾ? ਤੁਸੀਂ ਦੇਖਦੇ ਹੋਵੋਗੇ ਇੱਥੇ ਬੱਚੇ ਵੀ ਖੇਡ ਰਹੇ ਗੇ, ਉਹਨਾਂ ਨੇ ਵੀ ਸੁਬਾਹ ਦਾ ਕੁਛ ਨਹੀਂ ਖਾਧਾ ਗਾ ਤੇ ਨਾ ਹੀ ਸਾਨੂੰ ਕੋਈ ਸ਼ਿਕਾਇਤ ਆ ਵੀ ਅਸੀਂ ਸੁਬਾਹ ਦੇ ਭੁੱਖੇ ਹਾਂ। ਇਹ ਸਾਡੇ ਬਿਲਕੁਲ ਵੀ ਨਹੀਂ ਹੈਗੀ, ਨਾ ਹੀ ਸਾਡੇ ਬੱਚਿਆਂ ਨੂੰ ਹੈ, ਨਾ ਹੀ ਸਾਨੂੰ ਹੈ। ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਦੋਂ ਬਾਅਦ ਜੇ ਕੋਈ ਜਥੇਬੰਦੀ ਦੀ ਵੱਡੀ ਕਾਲ ਆਉਂਦੀ ਹੈ ਜਾਂ ਕੋਈ ਸਾਨੂੰ ਵੱਡਾ ਕਦਮ ਚੁੱਕਣਾ ਪੈਂਦਾ, ਤਾਂ ਅਸੀਂ ਤਿਆਰ ਬਰ ਤਿਆਰ ਹੈਗੇ ਹਾਂ, ਸਾਨੂੰ ਕੋਈ ਸਮੱਸਿਆ ਨਹੀਂ ਉਹਦੇ 'ਚ।
ਤੇ ਅੱਗੇ ਅਗਲਾ ਕੀ ਅਹ, ਅੱਗੇ ਹੁਣ ਕੀ ਪਲਾਨ ਹੈ?
ਦੇਖੋ ਜੀ, ਅੱਗੇ ਜਿੱਦਾਂ ਜਥੇਬੰਦੀ ਦੀ ਕਾਲ ਦੇਊਗੀ, ਅਸੀਂ ਉੱਦਾਂ ਦਾ ਹੀ, ਮਤਲਬ ਕਿ ਜਿੱਦਾਂ ਦਾ ਉਹਨਾਂ ਦਾ ਪਲਾਨ ਆ, ਅਸੀਂ ਉਹ ਪਲਾਨ ਨੂੰ ਐਗਜ਼ੀਕਿਊਟ ਕਰਾਂਗੇ। ਇਹ ਜਥੇਬੰਦੀ ਤੇ ਕਿ ਉਹ ਸਾਨੂੰ ਕੀ ਡਿਸੀਜਨ ਦਿੰਦੀ ਹੈ ਕਿ ਤੁਸੀਂ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ।
ਸਰਕਾਰਾਂ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਸਰਕਾਰਾਂ ਦੀ ਫਿਤਰਤ ਤਾਂ ਕਿਤੇ ਤੋਂ ਲੁਕੀ ਆ, ਹਨਾ? ਇਹਨਾਂ ਦਾ ਤਾਂ ਇਹ ਹੈਗਾ ਵੀ ਅੱਜ ਕਹਿ ਦੋ, ਕੱਲ ਮੁੱਕਰ ਜੋ, ਹਨਾ? ਸ਼ੁਰੂ ਤੋਂ ਲਾ ਹੀ ਇਹਨਾਂ ਦੇ ਵਰਤਾਰੇ ਇਹ ਚੱਲਦੇ ਆ ਰਹੇ ਤੇ ਸ਼ਾਇਦ ਇਹ ਜਿੱਡੀ ਕਿ ਇਹਨਾਂ ਦੀ ਘਟੀਆ ਸੋਚ ਹੈ ਵੀ ਚਲੋ ਅੱਜ ਕਹਿ ਤਾ, ਕੱਲ ਨੂੰ ਮੁੱਕਰ ਜੋ, ਇਹ ਉਹੀ ਸੋਚ ਨਾਲ ਮਤਲਬ ਕਿ ਇਸ ਅੰਦੋਲਨ ਨੂੰ ਦੇਖ ਰਹੇ ਆ, ਹਨਾ, ਕਿ ਚਲੋ ਅੱਜ ਅੰਦੋਲਨ ਚੱਲ ਰਿਹਾ, ਅੱਜ ਮਰਨ ਵਰਤ ਚੱਲ ਰਿਹਾ, ਸ਼ਾਇਦ ਕੱਲ ਨੂੰ ਇਹ ਉੱਠ ਕੇ ਚਲੇ ਜਾਣ, ਹਨਾ? ਤਾਂ ਇਹ ਤਾਂ ਇਹ ਵਹਿਮ ਕੱਢ ਦੇਣ। ਅਸੀਂ ਮਰ ਸਕਦੇ ਹਾਂ, ਅਸੀਂ ਦੱਬ ਨਹੀਂ ਸਕਦੇ, ਠੀਕ ਹੈ? ਇਹ ਜਿਹੜਾ ਸਾਡਾ ਕਿਸਾਨ ਵਰਗ ਹੈ, ਮਜ਼ਦੂਰ ਵਰਗ ਹੈ, ਇਹ ਜਜ਼ਬਾ ਸਾਡੇ ਅੰਦਰ ਹੈਗਾ ਕਿ ਅਸੀਂ ਸ਼ਹੀਦ ਹੋ ਸਕਦੇ ਹਾਂ, ਅਸੀਂ ਮਰ ਸਕਦੇ ਹਾਂ, ਪਰ ਜੇ ਸਾਨੂੰ ਦਬਾਉਣ ਦੀ ਸੋਚ ਰੱਖਦੇ ਤਾਂ ਅਸੀਂ ਦੱਬ ਨਹੀਂ ਸਕਦੇ।
ਭੈਣ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰੁਪਿੰਦਰ ਕੌਰ ਹੈ।
ਤੁਸੀਂ ਕੀ ਕਹਿਣਾ ਚਾਹੋਗੇ, ਡੱਲੇਵਾਲ ਸਾਹਿਬ ਦੇ ਭੁੱਖ ਹੜਤਾਲ ਅੱਜ ਨੌਵੇਂ ਦਿਨ, ਨੌ ਪੰਦਰਾਂ ਦਿਨ ਹੋ ਗਏ ਆ ਤੇ ਤਬੀਅਤ ਉਹਨਾਂ ਦੀ ਡਾਊਨ ਹੁੰਦੀ ਜਾ ਰਹੀ ਹੈ, ਕੀ ਕਹਿਣਾ?
ਹਾਂਜੀ, ਉਹਨਾਂ ਦੀ ਤਬੀਅਤ ਬਹੁਤ ਡਾਊਨ ਹੋ ਚੁੱਕੀ ਹੈ। ਸਰਕਾਰ ਨੂੰ ਇਹੀ ਚਾਹੀਦਾ ਹੈ ਕਿ ਕੋਈ ਨਾ ਕੋਈ ਹੱਲ ਕਰਨ, ਕਿਸਾਨਾਂ ਦੇ ਮਤਲਬ ਕਿ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ, ਕਿ ਉਹ ਸਾਰੇ ਕਿਸਾਨ ਘਰੇ ਆਉਣ ਆਪਦੇ। ਮਤਲਬ ਕਿ ਡੱਲੇਵਾਲ ਸਾਹਿਬ ਦੀ ਸਿਹਤ ਇਸ ਕਰਕੇ ਵਿਗੜੀ ਹੋਈ ਹੈ ਕਿ ਉਹ ਉਹਨਾਂ ਦੀ ਮੰਗਾਂ ਨਹੀਂ ਮੰਨ ਰਹੇ। ਅਸੀਂ ਸਾਰੇ ਇਹੀ ਚਾਹੁੰਦੇ ਹਾਂ ਕਿ ਮੰਗਾਂ ਪੂਰੀਆਂ ਕਰਨ ਤੇ ਡੱਲੇਵਾਲ ਸਾਹਿਬ ਆਪਦੇ ਘਰੇ ਆਉਣ ਤੇ ਸਾਰੇ ਕਿਸਾਨ ਆਪਦੇ ਆਪਦੇ ਘਰੇ ਆਉਣ।
ਭੈਣ ਜੀ, ਪਿੰਡ ਵੱਲੋਂ ਕਿਸ ਤਰ੍ਹਾਂ ਸਹਿਯੋਗ?
ਪਿੰਡ ਵੱਲੋਂ ਵੀਰ ਜੀ ਫੁੱਲ ਸਪੋਰਟ ਹੈ, ਪੂਰਾ ਸਹਿਯੋਗ ਹੈਗਾ। ਜਿੱਦਾਂ ਵੀ ਸਾਨੂੰ ਉੱਧਰੋਂ ਕੋਈ ਵੀ ਜਥੇਬੰਦੀ ਕਹੂਗੀ, ਉੱਦਾਂ ਹੀ ਸਾਰੇ ਪਿੰਡ ਨੇ ਕਰਨਾ ਹੈ। ਹੁਣ ਵੀ ਅਸੀਂ ਉੱਦਾਂ ਹੀ ਕਰ ਰਹੇ ਹਾਂ। ਕੁਛ ਸਾਡੇ ਵੀਰ ਉੱਥੇ ਬਹੁਤ ਪਹੁੰਚੇ ਹੋਏ ਆ, ਬੀਬੀਆਂ ਬਹੁਤ ਪਹੁੰਚੀਆਂ ਹੋਈਆਂ ਹੈਗੀਆਂ। ਜਿੱਦਾਂ ਬੀਬੀਆਂ ਉੱਧਰੋਂ ਆ ਜਾਣਗੀਆਂ, ਇੱਧਰੋਂ ਫਿਰ ਹੋਰ ਬੀਬੀਆਂ ਜਾਣਗੀਆਂ। ਸਾਰਾ ਸਾਡਾ ਸਪੋਰਟ ਹੈ, ਜਿੱਦਾਂ ਵੀ ਸਾਨੂੰ ਕਹਿਣਗੇ ਅਸੀਂ ਉੱਦਾਂ ਸਪੋਰਟ, ਫੁੱਲ ਸਪੋਰਟ ਕਰਨੀ ਹੈਗੀ ਹੈ।
ਅੱਜ ਦਾ ਦਿਨ ਕਿਸ ਤਰ੍ਹਾਂ ਦਾ, ਅਹ, ਇਕੱਲਾ ਭੁੱਖ ਹੜਤਾਲ ਹੈ ਕਿ ਅੱਗੇ ਵੀ ਚੱਲੇ?
ਅੱਗੇ ਸਾ- ਜੋ ਵੀ ਸਾਨੂੰ ਉਧਰੋਂ ਹੁਕਮ ਹੋਊਗਾ ਜਥੇਬੰਦੀ ਵੱਲੋਂ, ਅਸੀਂ ਉੱਦਾਂ ਉਹਨੂੰ ਕਰਾਂਗੇ। ਅੱਜ ਦਾ ਕਿਹੜਾ ਅੱਜ ਦਾ ਹੀ ਆਇਆ ਸੀਗਾ। ਅੱਜ ਸਾਰੇ ਅਸੀਂ ਜਿੱਦਾਂ ਵੀ ਹੈਗੇ ਭੁੱਖ ਹੜਤਾਲ ਤੇ ਆ ਤੇ ਚੁੱਲ੍ਹਾ ਕਿਸੇ ਦਾ ਵੀ ਨਹੀਂ ਤਪਿਆ, ਕਿਉਂਕਿ ਜਦੋਂ ਸਾਡੇ ਬਜ਼ੁਰਗ ਐਡਾ ਵੱਡਾ ਡਿਸੀਜਨ ਲੈ ਕੇ ਪੰਦਰਾਂ ਦਿਨ ਹੋ ਗਏ, ਉਹਨਾਂ ਨੇ ਕੁਝ ਵੀ ਨਹੀਂ ਖਾਧਾ, ਤੇ ਜੇ ਅਸੀਂ ਇੱਕ ਦੋ ਦਿਨ ਨਾ ਖਾਵਾਂਗੇ ਸਾਨੂੰ ਕੋਈ ਉਹ ਨਹੀਂ ਹੈਗਾ। ਤੇ ਜੇ ਸਾਨੂੰ ਉਹਨਾਂ ਵਾਂਗੂ ਮਰਨ ਵਰਤ ਤੇ ਵੀ ਉਧਰੋਂ ਹੁਕਮ ਆਇਆ ਬੈਠਣ ਦਾ, ਅਸੀਂ ਉੱਦਾਂ ਵੀ ਬੈਠਾਂਗੇ, ਅਸੀਂ ਤਿਆਰ ਹਾਂ ਸਾਰੇ।
ਬਾਕੀ ਇੱਕ ਗੱਲ ਮੈਂ ਤੁਹਾਨੂੰ ਦਿਖਾ ਦੇਵਾਂ ਵੀਰੇ, ਮਤਲਬ ਕਿ ਕਈ ਵਾਰੀ ਸੀ I D 'ਚ ਜਾਂ ਮਤਲਬ ਕਿ ਸਰਕਾਰ 'ਚ ਕਈ ਵਾਰੀ ਜਾਂ ਹੋਰ ਜਿਹੜੇ ਉਹਨਾਂ ਦੇ ਬੰਦੇ ਹੁੰਦੇ ਆਫੀਸ਼ੀਅਲ, ਉਹਨਾਂ 'ਚ ਇਹ ਗੱਲ ਆ ਜਾਂਦੀ ਹੈ ਵੀ ਯਾਰ ਜਿਵੇਂ ਜਿਵੇਂ ਸਿਹਤ ਡਾਊਨ ਹੋ ਰਹੀ ਹੈ ਨਾ, ਵੀ ਪਰਿਵਾਰ 'ਚ ਘਬਰਾਹਟ ਆਊਗੀ ਜਾਂ ਮਤਲਬ ਕਿ ਪਰਿਵਾਰ ਨੂੰ ਪਿੰਡ 'ਚ ਘਬਰਾਹਟ ਆਊਗੀ। ਤੁਸੀਂ ਇੱਥੇ ਦੇਖ ਲਓ, ਮਤਲਬ ਕਿ ਉੱਦਾਂ ਦੀ ਘਬਰਾਹਟ ਨਹੀਂ, ਤਕਰੀਬਨ ਸਾਰੇ ਆਪਦੇ ਹਜੇ ਅਸੀਂ ਉਹ ਆਪਦੇ ਹੌਸਲੇ ਸਾਡੇ ਉਵੇਂ ਦੇ ਉਵੇਂ ਬੁਲੰਦ ਨੇ, ਅਸੀਂ ਉਹੋ ਜਿਹੀ ਘਬਰਾਹਟ ਦੇ ਕੋਈ ਸ਼ਿਕਾਰ ਨਹੀਂ ਗੇ। ਇਹ ਸਰਕਾਰ ਦੀ ਭੁੱਲ ਹੋਊਗੀ ਜੇ ਉਹਨਾਂ ਨੂੰ ਇਹ ਲੱਗਿਆ ਕਿ ਜਿਵੇਂ ਜਿਵੇਂ ਸਿਹਤ ਡਾਊਨ ਹੋਊਗੀ ਘਬਰਾਉਣਗੇ। ਅਸੀਂ ਆਪਦੀਆਂ ਜ਼ਿੰਦਗੀਆਂ ਖਤਮ ਕਰ ਸਕਦੇ ਹਾਂ, ਪਰ ਅਸੀਂ ਘਬਰਾ ਕੇ ਆਪਦੇ ਅੰਦੋਲਨ ਨੂੰ ਪਿੱਠ ਨਹੀਂ ਦੇ ਸਕਦੇ ਕਿ ਇਹ ਉਹਨਾਂ ਦੇ ਦਿਮਾਗ 'ਚ ਨਾ ਰਹਿ ਜੇ ਕਿਤੇ ਵੀ ਘਬਰਾਉਣਗੇ। ਇਹਨਾਂ ਨੂੰ ਮਤਲਬ ਕਿ ਉਹਨਾਂ ਦੇ ਦਿਮਾਗ 'ਚ ਹੋਵੇ ਵੀ ਘਬਰਾ ਕੇ ਕੀ ਪਤਾ ਇਹ ਕੋਈ ਹੋਰ ਸਟੈਪ ਲੈ ਜਾਣ, ਹੋ ਸਕਦਾ ਉਠਾ ਲੈਣ। ਇਹ ਜਮਾਂ ਵੀ ਅਸੀਂ ਮਤਲਬ ਕਿ ਇੱਕ ਤਰ੍ਹਾਂ ਦਾ ਜੇ ਕੋਈ ਸਾਨੂੰ ਆ ਕੇ ਆਖੇ ਵੀ, ਅਸੀਂ ਤਾਂ ਵੀ ਇਹ ਚੀਜ਼ ਨਹੀਂ ਕਰਦੇ ਕਿ ਬਈ ਉਹਨਾਂ ਨੂੰ ਅਸੀਂ ਇਹ ਗੱਲ ਕਹਿ ਵੀ ਸਕੀਏ। ਸਾਡੀ ਇਹ ਗੱਲ ਜ਼ਮੀਰ ਹੀ ਨਹੀਂ ਮੰਨਦੀ ਕਿ ਅਸੀਂ ਇਹ ਗੱਲਾਂ ਕਹੀਏ ਵੀ ਜਾ ਕੇ ਉੱਠ ਖੜੋ ਨਾ। ਅਸੀਂ ਆਪਦੇ ਆਪ ਨੂੰ ਵਾਰ ਦਿਆਂਗੇ, ਪਰ ਅਸੀਂ ਪਿੱਛੇ ਨਹੀਂ ਹਟਦੇ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਕਿਸਾਨ ਵੀਰਾਂ ਤੇ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਖਨੌਰੀ ਬਾਰਡਰ ਪਹੁੰਚਣ ਤੇ ਸਾਥ ਦੇਣ, ਮੋਰਚਾ ਮਜ਼ਬੂਤ ਕਰਨ।
ਤੇ ਇਹ ਸੀ ਕਿਸਾਨ ਨੇਤਾ ਡੱਲੇਵਾਲ ਸਾਹਿਬ ਦੇ ਪਿੰਡ ਦੇ ਲੋਕ ਤੇ ਉਹਨਾਂ ਦੇ ਪਰਿਵਾਰ ਦਾ ਕੀ ਕਹਿਣਾ ਕਿ ਜਿੰਨਾ ਚਿਰ ਸਰਕਾਰਾਂ ਇਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਇਹ ਆਪਣੇ ਅ, ਅ, ਇਸ ਭੁੱਖ ਹੜਤਾਲ ਨੂੰ ਜਾਰੀ ਰੱਖਣਗੇ, ਓਨਾ ਚਿਰ ਆਪਣਾ ਸੰਘਰਸ਼ ਜਾਰੀ ਰੱਖਣਗੇ। ਫਰੀਦਕੋਟ ਤੋਂ ਪ੍ਰੇਮਪਾਲ ਸਿੰਘ, Punjab Tak.